ਮੈਂ ਨਾ ਆਪਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ ਚਾਰ ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, ਟੀਆਰਪੀ ਫੇਮਸ ਲਈ ਕਰਦਾ। SHO ਮਨੀਸ਼ ਕੁਮਾਰ ਥਾਣਾ ਕੋਟਫਤਿਹ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀਆਰਪੀ ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਵੱਧ ਤੋਂ ਮਾਰ ਦੇਗਾ ਤੂੰ। SHO ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ। ਨਹੀਂ ਉਹ ਭਰਤੀ ਯਾਰ, ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਨੇ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫਤਿਹ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? ਭਗਵੰਤ ਮਾਨ ਸਾਹਿਬ, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ SHO ਆ ਕੇ ਮੈਨੂੰ ਧਮਕਾਉਂਦਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ? ਸੌਰੀ ਭਰਾਵੋ, ਭਾਵੁਕ ਸੱਚ ਵਾਸਤੇ ਬੋਲਾਂਗੇ ਭਾਵੁਕ ਹੋਇਆ ਜਾਂਦਾ, ਸੱਚ ਬੋਲਾਂਗੇ ਨਾ ਭਾਵੁਕ ਹੋਇਆ ਜਾਂਦਾ। ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ, ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ, ਪਲੀਜ਼ ਸੱਚ ਨਾਲ ਖੜਿਓ, ਸੱਚ ਦਾ ਸਾਥ ਦਿਓ। ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛ ਲਿਓ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਆ, ਯੂਏਪੀਏ, ਐਨਐਸਏ ਜੋ ਵੀ ਲਾ ਦੋ, ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ।
ਜਿਹੜੀ ਵੀ ਲਾਉਣੀ ਆ ਤੁਸੀਂ ਲਾ ਲਓ ਧਾਰਾ, ਮੈਨੂੰ ਡਰ ਨਹੀਂ ਹੈਗਾ। ਮੈਂ ਉਹ ਇਨਸਾਨ ਆ, ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ, ਜੇ ਮਰ ਜਾਂਗੇ ਯਾਰ ਮਰ ਜਾਂਗੇ, ਕੋਈ ਗੱਲ ਨਹੀਂ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ SHO ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਦੱਸ- ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ, ਖੜਾ ਤਾਂ ਖੜਾ ਵੀਰ, ਮੇਰੀ ਬੱਚੀ ਆ ਪਲ ਜੂਗੀ। ਵੱਧ ਤੋਂ ਵੱਧ ਤੂੰ ਕੀ ਕਰ ਦੇਗਾ? ਝੂਠਾ ਐਨਕਾਊਂਟਰ ਕਰਦੀ ਯਾਰ ਮੇਰੇ ਪਿੰਡ ਦੇ ਆ। ਮੈਂ ਡੀਐਸਪੀ ਮੈਡਮ ਨੂੰ ਬਕਾਇਦਾ ਮੈਸੇਜ ਕੀਤਾ, ਮੈਂ ਕਿਹਾ ਮੈਡਮ SHO ਮੈਨੂੰ ਆ ਕੇ ਗਲਤ ਬੋਲਿਆ, ਮੇਰੀ ਗਲਤੀ ਕੀ ਆ? ਮੈਡਮ ਕਹਿੰਦੇ ਓਕੇ। ਯਾਰ ਕਿੱਥੇ ਆ ਪ੍ਰਸ਼ਾਸਨ? ਮੈਨੂੰ ਹੁਣ ਬਿਲਕੁਲ ਮੌਤ ਦਾ ਡਰ ਨਹੀਂ ਬਾਈ, ਕਫਨ ਮੋਢੇ ਤੇ ਆ ਜਮਾ, ਜੋ ਸੋ ਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ, ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ। ਇਹਦੀ ਅਪੀਲ ਕਰਦਾ ਮੈਂ, ਇਹਨੂੰ ਪਾਲ ਲਿਓ, ਹੋਰ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਮੈਂ ਰੋ ਤਾਂ ਰਿਹਾ, ਮੈਂ ਡਰ ਕੇ ਨਹੀਂ ਰੋਈ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਝੂ ਨਿਕਲਦੇ ਆ ਵੀ ਯਾਰ ਮੈਂ ਸੱਚ ਵਾਸਤੇ ਬੋਲਣਾ, ਸਿਰਫ ਸੱਚ ਦੀ ਗੱਲ ਕੀਤੀ ਆ ਤੇ ਕਰੂੰਗਾ ਵੀ ਬਾਈ, ਜਿੰਨਾ ਚਿਰ ਜਿਉਂਦਾ ਕਰੂੰਗਾ ਵੀ, ਠੀਕ ਆ। ਮੈਨੂੰ ਮਾਰ ਜਿਓ, ਜੇ ਮੇਰੀ ਬੱਚੀ ਦੇ ਹੱਥ ਲੱਗ ਗਿਆ ਨਾ, ਤੁਹਾਨੂੰ ਪਰਮਾਤਮਾ।
ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ। ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਮੇਰੇ ਨਾਲ ਖੜੂਗਾ, ਸੱਚ ਬੋਲਿਆ ਸੀ, ਸੱਚ ਨਾਲ ਖੜੂਗਾ। ਪਰ ਯਾਰ ਐਡਾ ਐਡੇ ਨੇਰ ਕਰਦੀ ਯਾਰ, ਐਡਾ ਝੂਠ ਯਾਰ, ਕਮਾਲ ਹੋ ਗਈ ਯਾਰ, ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਟ ਫੱਤਾ ਦਾ SHO ਆ ਕੇ ਧਮਕੀ ਦੇਵੇ ਵੀ ਤੈਨੂੰ ਮੈਂ ਦੇਖੂੰ, ਤੇਰਾ ਮੈਂ ਆਹ ਕਰ ਦੂੰ, ਤੇਰੇ ਮੈਂ ਫਲਾਨੇ ਪਰਚੇ ਕਰ ਦੂੰ, ਤੇਰਾ ਮੈਂ ਐਨਕਾਊਂਟਰ ਕਰ ਦੂੰ। ਕਰਦੇ ਯਾਰ, ਉੱਨੀ ਸੌ ਚੁਰਾਸੀ ਕਿਹੜਾ ਨਹੀਂ ਕੀਤੇ ਤੁਸੀਂ? ਸੋ ਮੇਰੀ ਬੇਨਤੀ ਹੈ ਇਹ ਅਹ, ਪੰਜਾਬ ਦੇ ਲੋਕਾਂ ਨੂੰ ਸੱਚ ਦਾ ਸਾਥ ਦੇ ਦਿਓ ਪਲੀਜ਼। ਸੱਚ ਕੀ ਆ ਤੁਸੀਂ ਸਭ ਜਾਣਦੇ ਹੋ, ਠੀਕ ਹੈ। ਮੈਂ ਕੋਈ ਟੀਆਰਪੀ ਲਈ ਜਾਂ ਕੋਈ ਫੇਮਸ ਹੋਣ ਦੇ ਲਈ ਨਹੀਂ ਇਹ ਸਭ ਕੀਤਾ। ਫੇਮਸ ਤਾਂ ਮੈਂ ਪਹਿਲਾਂ ਹੀ ਬਹੁਤ ਆ। ਮੈਂ ਮ- ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ, ਲੋਕ ਜਿਹੜੇ ਹੈਗੇ ਆ ਬਥੇਰੇ ਅਹ, ਮੇਰੇ ਤੋਂ Video ਸ਼ੇਅਰ ਕਰਾਉਂਦੇ ਆ, ਬਾਈ ਤੂੰ ਆਹ ਬੋਲਦੇ ਆਹ ਬੋਲਦੇ ਹਨਾ, ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ। ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੁੰ ਕੇ ਕਹਿਣਾ, ਭਗਵੰਤ ਮਾਨ ਸਾਹਿਬ, ਜੇ ਮੈਂ ਝੂਠਾ ਹੋਵਾਂ ਨਾ, ਮੇਰੇ ਮੇਰਾ ਐਨਕਾਊਂਟਰ ਕਰ ਦਿਓ ਸਵੇਰੇ ਆ ਕੇ, ਪਰ ਮੈਂ ਸੱਚ ਲਈ ਖੜਾ, ਸੱਚ ਲਈ ਖੜਾ ਰਹੂੰਗਾ। ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ। ਇਹ ਪ੍ਰਸ਼ਾਸਨ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਵੀ ਤੂੰ ਅਹ, ਕਿਉਂ ਬੋਲਿਆ ਓਏ, ਫਲਾਨਾ ਬੋਲਿਆ ਤੇ ਆਹ ਪਰਚਾ ਦੇ ਦੂੰਗਾ। ਦੇ ਦਿਓ ਯਾਰ, ਕੀ ਕਰ ਦੋਗੇ ਫਿਰ? ਵੱਧ ਤੋਂ ਵੱਧ ਮਾਰ ਦੋਗੇ। ਮੈਂ ਘਰੇ ਕਹਿਤਾ, ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਆ ਕੇ ਕਿਸੇ ਤਰੀਕੇ ਨਾਲ, SHO ਕੋਟ ਫੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ। ਮੈਂ ਘਰੇ ਆ ਕੇ ਗੱਲ ਦੱਸਤੀ, ਮਾਰਦੀ ਯਾਰ, ਫਿਰ ਕੀ ਹੋ ਜਾਊਗਾ? ਮੇਰੀ ਕਿਹੜਾ ਉਮਰ ਸੌ ਸਾਲ ਆ ਜਾਂ ਡੇਢ ਸੌ ਸਾਲ ਆ? ਵੱਧ ਤੋਂ ਵੱਧ ਅੱਜ ਕੱਲ੍ਹ ਉਮਰ ਕਿੰਨੀ ਆ? ਪੰਜਾਹ ਪਚਵੰਜਾ ਸਾਲ ਆ। ਵੱਧ ਤੋਂ ਵੱਧ ਮਾਰ ਦੂਗਾ, ਹੋਰ ਕੀ ਕਰ ਦੂਗਾ? ਠੀਕ ਹੈ ਨਾ? ਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ, ਬਸ ਸੱਚ ਨਾਲ ਖੜ ਜਾਓ। ਬਸ ਲਾਸਟ ਇਹੀ ਬੇਨਤੀ ਕਰਦਾ, ਜੇ ਮੈਂ ਝੂਠਾ ਹੋਵਾਂ ਯਾਰ, ਜੇ ਮੈਂ ਝੂਠਾ ਬੰਦਾ ਹੋਇਆ ਨਾ, ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾਹਾ ਲਮਕਾ ਦਿਓ ਯਾਰ, ਜੇ ਮੈਂ ਝੂਠਾ ਹੋਇਆ। ਸਿਰਫ ਮੈਂ ਸੱਚ ਲਈ ਖੜਾਂਗਾ, ਸੱਚ ਲਈ ਖੜਾ ਰਹੂੰਗਾ। ਮੈਂ ਪਹਿਲਾਂ ਵੀ ਖੜਾ ਸੀ, ਕਿਸਾਨ ਅੰਦੋਲਨ ਵੇਲੇ ਵੀ ਖੜਾ ਸੀ, ਹੁਣ ਵੀ ਖੜਾਂਗਾ। ਤੇ SHO ਸਾਹਿਬ, ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ, ਬਿਨਾਂ ਵਰਦੀ ਤੋਂ ਆ ਕੇ ਮੇਰੇ ਤੇ ਇਹੋ ਜਿਹਾ ਰੋਹਬ ਮਾਰ ਕੇ ਦੇਖਿਓ, ਫਿਰ ਮੈਂ ਦੱਸੂਗਾ ਮੈਂ ਵੀ ਜੱਟ ਦਾ ਪੁੱਤ ਹਾਂ, ਠੀਕ ਹੈ ਨਾ? ਮਨੀਸ਼ ਕੁਮਾਰ ਜੀ, ਪਲੀਜ਼ ਨੋਟ it, ਜਿਹੜਾ ਤੁਸੀਂ ਅੱਜ ਮੇਰੇ ਤੇ ਅੱਗੇ ਆਏ ਕੀਤਾ ਨਾ, ਮੈਂ ਤੇਰਾ ਆਹ ਕਰਾ ਦੂੰ, ਮੇਰਾ ਬਾਹ ਕਰਾ ਦੂੰ, ਮੈਂ ਤੇਰਾ ਐਨਕਾਊਂਟਰ ਕਰਾ ਦੂੰ, ਕਰਾ ਨਹੀਂ ਯਾਰ। ਮੈਂ ਹੁਣ ਮਰਨ ਤੋਂ ਡਰਦਾ ਹੀ ਨਹੀਂ ਜਮਾ। ਮੈਂ ਪੰਜਾਬ ਵਾਸੀਆਂ ਨੂੰ ਬਸ ਇਹੀ ਬੇਨਤੀ ਕਰਦਾ, ਮੇਰੀ ਇੱਕ ਬੱਚੀ ਆ ਚਾਰ ਮਹੀਨਿਆਂ ਦੀ, ਇਹਦਾ ਕੁਝ ਕਰ ਦਿਓ ਬਸ, ਇਹ ਇਹ ਮੇਰੇ ਬਿਨਾਂ ਰੁੱਲ ਜੂਗੀ। ਪਲੀਜ਼ ਜੇ ਮੈਂ ਝੂਠਾ ਹੋਵਾਂ, ਜਮਾਂ ਨਾ ਖੜਿਓ ਯਾਰ, ਠੀਕ ਆ ਨਾ? ਬਸ ਆਹ ਲਾਸਟ ਬੇਨਤੀ ਸੀ। ਸਤਿ ਸ੍ਰੀ ਅਕਾਲ। ਮੈਨੂੰ ਮਾਰ ਦਿਓ ਆ ਕੇ, ਮੇਰਾ ਖੇਤਾਂ ਦੇ ਵਿੱਚ ਘਰ ਆ, ਮੇਰਾ ਕੱਲਾ ਘਰ ਆ, ਮਾਰ ਦਿਓ ਆ ਕੇ ਜਮਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਸਤਿ ਸ਼੍ਰੀ ਅਕਾਲ।